ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਇਹ ਆਪਣੇ ਚੈਨਲ ਦਾ ਨਿਊ ਨੇਮ ਹੈ, ਓਲਡ ਨੇਮ ਸੀ ਜਪਜੋਤ ਸਿੰਘ ਬਰਾੜ। ਸੋ ਪਲੀਜ਼ ਜਿਹੜੇ ਨਵੇਂ ਨੇ, ਚੈਨਲ ਨੂੰ ਕਰ ਲਓ subscribe ਤੇ ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਕਿੱਦਾਂ ਲੱਗਦੇ ਨੇ ਤੁਹਾਨੂੰ ਵਲੌਗਸ। ਹਾਂਜੀ, ਮਾਰਨਿੰਗ ਦਾ ਟਾਈਮ, ਆਪਾਂ ਨਹਾ ਧੋ ਕੇ ਸਭ ਤੋਂ ਪਹਿਲਾਂ ਕਰਦੇ ਹੁੰਦੇ ਹਾਂ ਪਾਠ। ਸੋ ਆਪਾਂ ਪਾਠ ਪੂਜਾ ਕਰ ਲਈ ਆਪਦੀ ਤੇ ਇੱਥੇ ਆ ਗਏ ਸੀ ਕਿਚਨ 'ਚ ਤੇ ਮੰਮੀ ਰੋਟੀ ਲਾਉਣ ਲੱਗ ਗਏ ਸੀ ਤੇ ਮੈਂ ਕਰਨ ਲੱਗੀ ਸੀ ਟਿਫਨ ਪੈਕ। ਤੇ ਬਸ ਲਓ ਜੀ, ਰੋਟੀ ਆਪਣੀ ਬਣ ਗਈ ਸੀ ਤੇ ਮੈਂ ਟਿਫਨ ਪੈਕ ਕਰ ਲਿਆ ਸੀ। ਤੇ ਆਪਾਂ ਪਹਿਲੀ ਰੋਟੀ ਗਊ ਮਾਤਾ ਨੂੰ ਪਾਉਂਦੇ ਹੁੰਦੇ ਹਾਂ ਤੇ ਦੂਜੀ ਰੋਟੀ ਜਿਹੜੀ ਆਪਾਂ ਡੌਗੀ ਨੂੰ ਪਾਉਂਦੇ ਹੁੰਦੇ ਹਾਂ, ਜੋ ਕਿ ਬਾਹਰ ਕੁੰਡੇ ਦੇ ਵਿੱਚ, ਗੇਟ ਦੇ ਮੂਹਰੇ ਕੁੰਡਾ ਧਰਿਆ, ਉਹ ਕੁੰਡੇ ਦੇ ਵਿੱਚ ਪਾ ਦਿੰਦੇ ਹੁੰਦੇ ਹਾਂ ਤੇ ਡੌਗੀ ਖਾ ਲੈਂਦਾ। ਲਓ ਜੀ, ਇਹ ਵੀ ਇੱਕ ਕੰਮ ਦੇ ਤੌਰ 'ਤੇ ਮੈਂ ਕੰਮ ਹੀ ਸਮਝਦੀ ਹੁੰਦੀ ਇਹਨੂੰ। ਲਓ ਜੀ, ਇਹ ਤੋਂ ਬਾਅਦ ਮੈਂ ਤਾਂ ਉਹਦਾ ਵਿਹੜਾ ਸੁੰਭਰਾ।
ਲਓ ਜੀ, ਟਾਈਮ ਹੋ ਗਿਆ ਨੌ ਵਜੇ ਦਾ ਤੇ ਆਪਾਂ ਨਾ ਮੋਟੇ ਮੋਟੇ ਜਿਹੇ ਕੰਮ ਜਿਹੜੇ ਕੰਮ ਕਰਨ ਨਿਬੇੜ ਲਏ ਮੋਟੇ ਮੋਟੇ। ਅੱਜ ਜਾਣਾ ਆਪਾਂ ਕਿਤੇ ਬਾਹਰ, ਸੋ ਉਹਦੇ ਲਈ ਪੈਕਿੰਗ ਵਗੈਰਾ ਕਰਨੀ ਹੈ ਜੇ। ਗਾ ਸਿਰ ਤਾਂ ਤੁਹਾਨੂੰ ਦੱਸਿਆ ਕੱਲ੍ਹ ਨਹਾ ਲਏ ਸੀ ਆਪਾਂ, ਸੋ ਪੈਕਿੰਗ ਆਪਣੀ ਪਈ ਹੈ ਜੇ। ਪੈਕਿੰਗ ਕੱਪੜੇ ਕੱਢ ਕੇ ਤਾਂ ਆਈ ਹਾਂ। ਹੁਣ ਮੈਂ ਆਈ ਸੀ ਤੇ ਮੈਂ ਕਿਹਾ ਚਲੋ, ਕੈਮਰਾ ਬੰਦ ਸੀਗਾ, ਮੈਂ ਕਿਹਾ ਚੱਲ ਲੈ ਜਾਂਦੀ ਕੈਮਰਾ ਵੀ ਉੱਧਰ। ਤੇ ਕੱਪੜੇ ਪ੍ਰੈਸ ਕਰਨ ਵਾਲੇ ਆ, ਪੈਕਿੰਗ ਕਰਨ ਵਾਲੀ ਆ ਤੇ ਹਸਬੈਂਡ ਆ ਜਾਣਗੇ। ਦੇਖੋ ਕਿੰਨੇ ਵਜੇ ਤੁਰਦੇ ਆ, ਕੋਈ ਅਜੇ ਫਿਕਸ ਟਾਈਮ ਦਾ ਕਨਫਰਮ ਨਹੀਂ ਹੈ। ਕਹਿੰਦੇ ਸ਼ਾਮ ਦੇ ਨੇੜੇ ਨੇੜੇ ਤੁਰਾਂਗੇ ਆਪਾਂ, ਪਹਿਲਾਂ ਤਾਂ ਨਹੀਂ ਤੁਰਦੇ। ਮੈਨੂੰ ਇਹ ਹੈ ਕਿ ਸੌਣ ਤੋਂ ਪਹਿਲਾਂ ਨਾ ਜਪ ਜੋ ਸੌਊਗਾ ਅਕਸਰ, ਉਹ ਤੋਂ ਪਹਿਲਾਂ ਪੈਕਿੰਗ ਵਗੈਰਾ ਡਨ ਹੋਵੇ, ਉੱਠ ਕੇ ਬਸ ਜਿਵੇਂ ਨਹਾ ਕੇ ਤਿਆਰ ਕਰਕੇ ਤੇ ਲੈ ਕੇ ਜਾਣਾ ਹੋਵੇ। ਬੱਚੇ ਦੇ ਨਾਲ ਤੁਹਾਨੂੰ ਪਤਾ ਪੈਕਿੰਗ ਵਗੈਰਾ ਫਿਰ ਬਾਅਦ ਚੋਂ ਕਰਨੀ ਔਖੇ, ਸੋ ਆਪਾਂ ਹੁਣੀ ਪੈਕਿੰਗ ਕਰਕੇ ਰੱਖ ਦਾਂਗੇ ਸਾਰੀ, ਕਿਉਂਕਿ ਆਪਣਾ ਅੱਜ ਸ਼ਾਮ ਤੋਂ ਲੈ ਕੇ ਕੱਲ੍ਹ ਸ਼ਾਮ ਤੱਕ ਦੇ ਡੇ। ਚਲੋ ਜੀ, ਬਸ ਆਪਾਂ ਹੁਣ ਪੈਕਿੰਗ ਡਨ ਕਰਦੇ ਹਾਂ। ਥੋੜ੍ਹਾ ਜਿਹਾ ਨਾ ਮੈਂ ਰੈਸਟ ਕਰਨਾ ਸੀ, ਚੱਕਰਾਂ ਲੱਗ। ਲਓ ਜੀ, ਆਏ ਹੁਣ ਆਪਾਂ ਕੱਪੜੇ ਪ੍ਰੈਸ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਆਪਾਂ ਜਾਣਾ ਵੀ ਆ। ਸੋ ਆਪਾਂ ਕਰਦੇ ਕੱਪੜੇ ਪ੍ਰੈਸ, ਆ ਕੱਢੇ ਪਏ ਆ ਸਾਰੇ। ਸੋ ਆਪਾਂ ਕਰਦੇ ਹੁਣ ਕੱਪੜੇ ਪ੍ਰੈਸ ਦਾ ਕੰਮ, ਫਿਰ ਉਹ ਤੋਂ ਬਾਅਦ ਦੇਖਦੇ ਹਾਂ। ਆਪਾਂ ਇੱਕ ਨਾ ਹਲਕੀ ਫੁਲਕੀ ਸਮਾਨ ਜਿਹੜਾ ਇਹਨਾਂ ਨੇ ਚੁੰਨੀਆਂ ਵਗੈਰਾ ਕੱਢਣ ਵਾਲੀਆਂ, ਉਹ ਕੱਢ ਲਈਏ ਦੋ ਕੁ ਚੁੰਨੀਆਂ। ਮੈਂ ਪੁੱਤ ਕੱਪੜੇ ਕੱਢ ਰਹੀ ਹਾਂ ਅੰਦਰੋਂ, ਕੱਪੜੇ ਕੱਢ ਕੇ ਲਿਆਉਂਦੀ ਆ। ਮੰਮਾ ਆ ਜਾ, ਮੰਮਾ ਆ ਜਾ ਲੱਗਾ ਪਿਆ। ਮੈਂ ਕੱਢਦੀ ਹਾਂ ਚੁੰਨੀਆਂ, ਜਿਵੇਂ ਨਾ ਅਲੱਗ ਰੱਖਦੀ ਹੁੰਦੀ ਮੈਂ। ਸੋ ਚੁੰਨੀਆਂ ਕੱਢ ਕੇ ਆਪਾਂ ਦਵਾ ਦਵ।
ਹੂੰ ਯਾਰ, ਇੱਕ ਨਾ ਜੱਪ ਜੋਤ ਦੀ ਅਲਮੀਰਾ ਜ਼ਰੂਰ ਸੈੱਟ ਕਰਨੀ ਮੈਂ। ਸਾਰਾ ਨਾ ਮੈਸੀ ਹੋਇਆ ਪਿਆ ਇਹਦਾ ਸਮਾਨ ਤਾਂ ਨਾ। ਸਭ ਤੁਹਾਨੂੰ ਪਤਾ ਨਾ ਖਾਣ ਪੀਣ ਦਾ ਸਮਾਨ ਬਹੁਤ ਚੱਕ ਆਉਂਦਾ। ਹਾਂ ਬਈ, ਚੁੰਨੀ ਆਹ ਵੀ ਮੇਰੀ ਇੱਕ ਚੁੰਨੀ ਤਾਂ ਇੱਥੇ ਵਿੱਚ ਟਿੱਕਿਆਂ ਨਹੀਂ, ਉਹ ਟਿੱਕੀਆਂ ਕਹਿੰਦੇ ਆਹ ਦੀ ਫੌਜੀ ਵਾਲੀ ਡਰੈਸ ਵੀ ਸਾਂਭਣੀ ਆ। ਤੁਹਾਨੂੰ ਦੱਸਿਆ ਨਾ, ਮੈਸੀ ਜਿਹਾ ਹੋਇਆ ਪਿਆ ਕੰਮ ਇੱਕ ਵਾਰੀ। ਖਾਣ ਪੀਣ ਦਾ ਸਮਾਨ ਡੱਬਾ ਲੱਗਾ ਹੋਇਆ ਫਿਰ ਵੀ। ਇਹ ਡੱਬਾ ਅਸੀਂ ਬਾਹਰ ਨਹੀਂ ਰੱਖਦੇ। ਕਿਉਂ ਨਹੀਂ ਰੱਖਦੇ? ਕਿਉਂਕਿ ਨਾ ਇਹ ਫਿਰ ਤੁਹਾਨੂੰ ਪਤਾ ਨਾ ਸਾਰੇ ਕਹਿ ਦਿੰਦਾ ਲਿਆਓ। ਸਮਾਨ ਤਾਂ ਜੱਪ ਦਾ ਬਹੁਤ ਆ। ਜੱਪ ਦਾ ਜਿਹੜਾ ਨਾ ਤੁਹਾਨੂੰ ਸੂਟ ਹੀ ਦਿਖਾਣੀ। ਜੱਪ ਜੋ ਤੇ ਜਦੋਂ ਫਸਟ ਟਾਈਮ ਹਸਪੀਟਲ 'ਚ ਛੁੱਟੀ ਮਿਲੀ ਸੀ ਨਾ, ਫਸਟ ਟਾਈਮ ਜਦੋਂ ਹਸਪੀਟਲ 'ਚ ਛੁੱਟੀ ਮਿਲੀ ਸੀ ਜੱਪ ਨੂੰ, ਤੇ ਅਸੀਂ ਚੱਲੇ ਸੀ ਅਬੋਹਰ ਸਿੱਧਾ, ਕਿਉਂਕਿ ਅਸੀਂ ਇੱਧਰ ਨਹੀਂ ਆਏ ਸੀ ਪਿੰਡ, ਸਿੱਧਾ ਅਸੀਂ ਉੱਧਰ ਚਲੇ ਗਏ ਸੀ। ਸੋ ਪਹਿਲੇ ਚੌਥੇ ਦਿਨ ਜਿਹੜਾ ਇਹਨੇ ਸੂਟ ਵੇਅਰ ਕੀਤਾ ਸੀ, ਦਿਖਾਵਾਂ ਤੁਹਾਨੂੰ? ਮੈਂ ਚੀਜ਼ਾਂ ਸਾਂਭ ਕੇ ਰੱਖੀਆਂ, ਦੇਖੋ। ਇੱਕ ਮਿੰਟ, ਕੈਮਰਾ ਦੂਜੀ ਤਰ੍ਹਾਂ ਕਰਕੇ ਦਿਖਾਉਂਦੀ ਹਾਂ। ਕੋਈ ਜਮਾਂ ਨਿੱਕਾ ਜਿਹਾ ਹੈ ਤੇ ਤਾਂ ਵਾਹਵਾ ਲੱਗੀ ਜਾਂਦਾ ਵੀਡੀਓ ਚ, ਨਿੱਕਾ ਜਿਹਾ ਹੀ ਹੈ, ਜਮਾਂ ਹੀ ਨਿੱਕਾ ਜਿਹਾ। ਮੇਰੇ ਸੋਹਣੇ ਪੁੱਤ ਦਾ ਸੂਟ ਆ। ਜਦੋਂ ਅਸੀਂ ਹਸਪੀਟਲ 'ਚੋਂ ਆਏ ਸੀ, ਚੌਥੇ ਦਿਨ ਛੁੱਟੀ ਮਿਲੀ ਸੀ ਤੇ ਅਸੀਂ ਜੱਪ ਦਾ ਫਸਟ ਬੈਗ ਸਕੂਲ ਦਾ, ਜੱਪ ਜੋ ਦਾ ਫਸਟ ਬੈਗ ਸਕੂਲ ਦਾ, ਪਹਿਲਾ ਬੈਗ ਜਿਹੜਾ ਸਕੂਲ ਦਾ ਇਹ ਸੀ। ਸਭ ਤੋਂ ਪਹਿਲਾ ਬੈਗ ਆਪਾਂ ਇਹ ਲਿਆ ਸੀ ਜੱਪ ਜੋ ਦਾ ਸਕੂਲ ਲਈ। ਫਸਟ ਸ਼ੂ ਜੱਪ ਜੋ ਦੇ ਪਹਿਲੇ ਸ਼ੂ, ਇਹ ਵੀ ਫਸਟ ਕਰਾਈ ਤੋਂ ਬਾਈ ਕੀਤੇ ਹੋਏ ਆ। Cute walk by Baby Hug ਦੇ ਨੇ। ਉਦੋਂ ਮੈਨੂੰ ਲੱਗਦਾ ਤਿੰਨ ਕੁ ਸੌ ਦੇ ਸੀ, ਨਿੱਕੇ ਜਿਹੇ, ਮੈਨੂੰ ਪਤਾ ਨਹੀਂ ਕਿ ਯਾਦ ਵੀ ਨਹੀਂਗਾ, ਕਨਫਰਮ ਰੇਟ ਨਹੀਂ ਯਾਦ, ਬਾਕੀ ਮੈਂ ਇੱਕ ਗੈਸ ਜਿਹਾ ਲਾਏ ਜੱਪ ਜੋ ਦੇ ਪਹਿਲੇ ਬੂਟ ਨਿੱਕੇ ਨਿੱਕੇ। ਮੈਂ ਹਜੇ ਵੀ ਸਿਰਫ ਮੈਨੂੰ ਲੱਗਦਾ ਮੈਂ ਦਿੱਤੇ ਨੇ ਤਾਂ ਤੁਹਾਨੂੰ ਪਤਾ ਕਿਸ ਨੂੰ ਹੈ ਨਹੀਂ, ਉਹ ਸਾਂਭ ਕੇ ਰੱਖੇ ਹੋਏ ਆ ਮੈਂ। ਯਾਦਗਿਰੀ, ਹਰ ਇੱਕ ਇੱਕ ਚੀਜ਼ ਦੀ ਯਾਦਗਿਰੀ ਹੁੰਦੀ ਬੱਚੇ ਦੀ। ਸੋ ਬੱਚਾ ਜਦੋਂ ਵੱਡਾ ਹੁੰਦਾ ਨਾ, ਉਹਨੂੰ ਹਰ ਇੱਕ ਚੀਜ਼ ਦਿਖਾਉਣੀ ਚਾਹੀਦੀ ਆਪਾਂ ਨੂੰ ਕਿ ਬੇਟਾ ਤੇਰੇ ਆਹ ਪਹਿਲੇ ਸ਼ੂਜ਼ ਸੀ, ਆਹ ਤੇਰੇ ਪਹਿਲਾਂ ਸੂਟ ਪਾਏ ਸੀ ਨਾ, ਤੇਰੀ ਆਹ ਬੋਟਲ, ਸਭ ਕੁਛ ਨਾ। ਸੋ ਆਪਾਂ ਇਹ ਚੀਜ਼ਾਂ ਹਮੇਸ਼ਾ ਹੀ ਆਲਵੇਜ਼ ਹੀ ਹਮੇਸ਼ਾ ਸਾਂਭ ਕੇ ਰੱਖਾਂਗੇ ਤੇ ਬੇਬੀ ਨੂੰ ਕੰਮ। ਬਾਕੀ ਆਪਣੇ ਵਲੌਗ ਦੇ ਵਿੱਚ ਵੀ, ਵਲੌਗ ਵੀ ਆਪਣੇ ਇੱਕ ਯਾਦਗਿਰੀ ਦੀ ਤਰ੍ਹਾਂ ਹੀ ਹੁੰਦੇ ਆ। ਸੋ ਵਲੌਗ ਦੇ ਵਿੱਚ ਵੀ ਬੇਬੀ ਜਦੋਂ ਵੇਖੂਗਾ ਵੱਡਾ ਹੋ ਗਿਆ ਨਾ ਕਿ ਮੇਰੇ ਮੰਮਾ ਵਲੌਗ ਬਣਾਉਂਦੇ ਸੀ ਨਾ, ਸੋ ਇਸ ਤਰ੍ਹਾਂ ਉਹ ਆਪਦੀਆਂ ਸਾਰੀਆਂ ਚੀਜ਼ਾਂ ਨੂੰ ਦੇਖ ਸਕਦਾ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਕੀ ਬੰਦਾ ਕਹੂਗਾ, ਉਦੋਂ ਨਿੱਕਾ ਜਿਹਾ ਸੀ, ਟੋਪੀ ਜਿਵੇਂ ਨਹੀਂ ਆਪਣੇ ਪੇ ਮੇਲਿਆਂ ਮੂਲਿਆਂ 'ਚ ਮਿਲ ਜਾਂਦੇ ਸੀ ਸਿਰ 'ਤੇ ਰੱਖਣ ਵਾਲੀ ਛੋਟੀ ਹੈ ਨਾ, ਉਹ ਸਾਨੂੰ ਮਿਲੀ ਨਹੀਂ ਸੀ। ਤੇ ਫਿਰ ਅਸੀਂ ਫਸਟ ਕਰਾਈ ਤੋਂ ਵੇਖਿਆ ਕਿੰਨੀ ਕੁ, ਵੇਖੋ ਸਾਢੇ ਪੰਜ ਸੌ ਦੀ ਨਿੱਕੀ ਜਿਹੀ ਟੋਪੀ ਦਿੱਤੀ ਸੀ, ਫਸਟ ਕਰਾਈ ਤੋਂ ਲਈ ਸੀ ਅਸੀਂ। ਤੇ ਉਹ ਇਹ ਇੱਕ ਗੱਲ ਆ, ਉੱਦਾਂ ਦੀ ਉੱਦਾਂ ਹੀ ਪਈ ਹੋਈ ਹੈ, ਬਿਲਕੁਲ ਵੀ ਨਹੀਂ ਕੁਛ ਹੋਇਆ, ਕੁਛ ਵੀ ਨਹੀਂ ਹੋਇਆ ਕਹਿ ਸਕਦੇ ਕੁਛ ਵੀ। ਅੱਜ ਅੱਧਕੇ ਦੀ ਆਪ ਹੁੰਦੀ ਨਾ, ਆ ਵੀ ਨਹੀਂ ਖਰਾਬ ਹੋਈ ਗੀ। ਇੰਨੀ ਮਹਿੰਗੀ ਤਾਂ ਦਿੱਤੀ ਸੀ, ਪਰ ਅਸੀਂ ਤਾਂ ਲੈਣੀ ਸੀ ਫਿਰ ਇਹਦੇ ਸਿਰ ਤੋਂ ਤੇ, ਬਟ ਸੋਹਣੀ ਬਹੁਤ ਹੈ। ਦੇਖੋ, ਫਸਟ ਕਰਾਈ ਵਾਲਿਆਂ ਦੇ ਸ਼ੋਰੂਮ 'ਚ ਬਠਿੰਡੇ ਲੈ ਕੇ ਆਏ ਸੀ। ਛੋਟੇ ਹੁੰਦੇ ਦੀ ਬਹੁਤ ਸ਼ੋਪਿੰਗ ਕੀਤੀ ਹੈ ਫਸਟ ਕਰਾਈ 'ਚ, ਬਹੁਤ ਜ਼ਿਆਦਾ ਸ਼ੋਪਿੰਗ ਕੀਤੀ। ਹੁਣ ਅਸੀਂ ਨਹੀਂ ਜਾਂਦੇ ਫਸਟ ਕਰਾਈ ਤੇ, ਬਹੁਤ ਕੋਸਟਲੀ ਹੈ ਵੈਸੇ ਤਾਂ।
ਉਹ ਤਾਂ ਚੱਲ ਬੰਦਾ ਲੈ ਤਾਂ ਲੈਂਦਾ ਚੀਜ਼, ਪਤਾ ਨਹੀਂ ਕੀ ਲਾਈ ਲੈ ਤਾਂ ਲੈਂਦਾ, ਬਟ ਹੁਣ ਅਸੀਂ ਜਾਂਦੇ ਨਹੀਂ ਹੁਣ, ਕਿਉਂਕਿ ਨਾਰਮਲ ਆਪਣੇ ਸ਼ੋਪ ਬਠਿੰਡੇ ਵੀ ਹੋਲਸੇਲ ਦੀਆਂ ਸ਼ੋਪਸ ਹੈਗੀਆਂ ਨੇ, ਸੋ ਆਪਾਂ ਉੱਥੋਂ ਵੀ ਬਾਏ ਕਰ ਲੈਂਦੇ ਹਾਂ ਅਤੇ ਆਪਣੇ ਬਠਿੰਡੇ ਗੋਨਿਆਣੇ ਹੈਗੀ ਆ ਦੋ ਦੋ ਤਿੰਨ ਸ਼ੋਪ ਹੈਗੀਆਂ, ਉੱਥੋਂ ਵੀ ਬਾਏ ਕਰ ਲੈਂਦੇ ਹਾਂ ਆਪਾਂ। ਫਿਕਸ ਨਹੀਂ ਹੈਗਾ ਕਿ ਆਪਾਂ ਹੁਣ ਉੱਥੇ ਇੱਕ ਜਗ੍ਹਾ 'ਤੇ ਲੈਂਦੇ ਹਾਂ ਆਪਾਂ, ਬਸ ਬਠਿੰਡੇ ਜ਼ਰੂਰ ਫਿਕਸ ਇੱਕ ਦੁਕਾਨ ਹੈਗੀ ਹੈ ਇਹਦੀ ਕੱਪੜਿਆਂ ਦੀ, ਦੋ ਬਠਿੰਡੇ ਆ, ਦੋ ਗੋਨਿਆਣੇ ਆ, ਜਿੱਥੋਂ ਜਿੱਥੋਂ ਲੈਣੇ ਹੋਵੇ ਉੱਥੋਂ ਲੈ ਲੈਂਦੇ। ਮੈਨੂੰ ਬਹੁਤ ਸੋਹਣੀ ਲੱਗੀ ਸੀ ਜੱਪ ਦੀ ਟੋਪੀ। ਬਾਕੀ ਓਵਰਆਲ ਇਹਦੀਆਂ ਜਿੰਨੀਆਂ ਵੀ ਚੀਜ਼ਾਂ ਨਾ ਅੱਜ ਤੋਂ ਲੈ ਕੇ ਚੋਂ ਹੋਇਆ ਹੈਗਾ, ਸਾਰੀਆਂ ਸਾਂਭੀਆਂ ਹੀ ਹੋਈਆਂ ਇਹਦੀਆਂ। ਇਹਦੇ ਕੱਪੜੇ ਆ ਜੇ ਛੋਟੇ ਹੋ ਜਾਣ ਤੇ ਇਹਦੀ ਭੈਣ ਹੈਗੀ ਆ ਮਾਸੀ ਦੀ ਕੁੜੀ, ਤਾਂ ਉਹਦੇ ਅਸੀਂ ਪਜਾਮੀਆਂ ਪਜੂਮੀਆਂ, ਜਿਵੇਂ ਹਜੇ ਤਾਂ ਛੋਟੀ ਹੈਗੀ ਉਹ ਇਹਦੇ ਨਾਲੋਂ ਛੋਟੀ ਪੰਜ ਛੇ ਪੌਣੇ ਕੁ ਛੇ ਮਹੀਨੇ, ਤੇ ਉਹ ਵੇਅਰ ਕਰ ਲੈਂਦੀ ਹੈ। ਉਹ ਹੋਰ ਕਿਸੇ ਨੂੰ ਮੈਂ ਇਹਦਾ ਕੱਪੜਾ ਨਹੀਂ ਦਿੰਦੀ, ਮੈਂ ਵੈਸੇ ਨਹੀਂ ਦਿੰਦੀ ਕਿਉਂਕਿ ਮੈਂ ਖੁਦ ਨਹੀਂ ਪਾਉਂਦੀ ਨਾ ਕਿਸੇ ਹੋਰ ਦੇ ਕੱਪੜੇ, ਨਾ ਮੈਂ ਦਿੰਦੀ ਹਾਂ। ਸੋ ਉਸੇ ਤਰ੍ਹਾਂ ਹੀ ਬੇਟੇ ਦਾ ਹਾਲ ਚਾਲ ਰੱਖਿਆ ਆਪਾਂ। ਚਲੋ ਜੀ, ਆਹ ਵੇਖੋ ਕਿੰਨਾ ਮੈਸੀ ਪੁਣਾ ਕਰੀ ਪਿਆ ਇਹਦੇ ਅਲਮਾਰੀ ਦੇ ਵਿੱਚ। ਆਹ ਥੱਲੋਂ ਤਾਂ ਪੂਰਾ ਸੈੱਟ ਹੈ ਇਹਦਾ, ਇਹ ਸਰਦੀ ਦਾ ਸਮਾਨ ਸਟਾਕ ਪਿਆ ਆ ਵੀ। ਚਲੋ ਇਹਦਾ ਸੈੱਟ ਵਾਂਗੂ ਹੀ, ਕਿਉਂਕਿ ਇੱਥੇ ਦਾ ਇਹਦਾ ਦੂਜਾ ਸਮਾਨ ਪਿਆ, ਬੋਟਲਸ, ਟਿਫਨਸ ਹੈ ਨਾ, ਅਤੇ ਖੇਡਾਂ ਖੂਡਾਂ ਪਈਆਂ ਜਿਹੜੀਆਂ ਅਲੱਗ ਹੁੰਦੀਆਂ, ਜਿਵੇਂ ਚੀਜ਼ਾਂ ਨਵੀਆਂ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ, ਉਹ ਪਈਆਂ ਇੱਥੇ। ਇਹ ਵੀ ਸੈੱਟ ਹੀ ਆ ਸਮਝ ਲਓ ਤੁਸੀਂ। ਆਹ ਵੇਖੋ ਇਹਦਾ ਟਿਫਨ ਆ, ਆਹ ਜਿਹੜਾ ਹੁਣ ਲਿਆਂਦਾ ਆਪਾਂ ਉਹ ਟਿਫਨ ਦਾ ਡੱਬਾ ਪਿਆ। ਬਾਕੀ ਇਹਦੇ ਤੁਹਾਨੂੰ ਕਲੈਕਸ਼ਨ ਦਿਖਾਊਂ, ਪਿੱਛੇ ਸਾਰੀ ਟਿਫਨ ਵਗੈਰਾ ਦੀ ਕਲੈਕਸ਼ਨ ਅਤੇ ਬੋਟਲਸ ਵਗੈਰਾ ਪਈਆਂ ਨੇ। ਸਿਰਫ ਆਹੀ ਇੰਨਾ ਕੁ ਏਰੀਆ ਮੈਸੀ ਆ, ਇੰਨਾ ਕੁ ਏਰੀਆ ਮੈਸੀ ਨੂੰ ਆਪਾਂ ਜੇ ਹੋ ਸਕਿਆ ਤਾਂ ਹੁਣ ਕਰ ਲਾਂ, ਪਰ ਨਹੀਂ ਹੁਣ ਨਹੀਂ ਹੋਣਾ ਮੈਨੂੰ ਪਤਾ। ਹੁਣ ਮੈਂ ਨਾ ਸਹੀ ਦੱਸਾਂ, ਮੈਂ ਆਈ ਸੀ ਚੁੰਨੀਆਂ ਲੈਣ, ਇੱਕ ਚੁੰਨੀ ਤਾਂ ਲੱਭ ਗਈ ਅਤੇ ਦੂਜੀ ਦੇਖਦੇ, ਦੂਜੀ ਆ ਗਈ। ਹਾਂਜੀ, ਆਪਣੇ ਇੰਸਟਾਗ੍ਰਾ ਇੰਸਟਾਗ੍ਰਾਮ ਅਕਾਊਂਟ ਵੀ ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਇੰਸਟਾਗ੍ਰਾਮ I D ਹੈਗੀ ਆ Manpreet brar ਪਝੱਤਰ ਪੰਦਰਾਂ, ਸੋ ਸਰਚ ਕਰਕੇ ਪਲੀਜ਼ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ। ਸਪੋਰਟ ਕਰੋਗੇ ਫੇਰ ਹੀ ਆ, ਸਪੋਰਟ ਕਰੋ ਪਲੀਜ਼। ਜੀ ਦੇਖਦੇ ਹਾਂ ਆਪਣੇ ਕੱਪੜੇ ਛੋਟੇ ਬੈਗ 'ਚ ਹੀ ਆ ਜਾਣਗੇ ਕਿ ਵੱਡਾ ਬੈਗ ਲੈਣਾ ਪਊ। ਆ ਤਾਂ ਆਪਾਂ ਕੱਲ੍ਹ ਸ਼ਾਮ ਨੂੰ ਜਾਣਾ, ਬਟ ਗਰਮੀ ਕਰਕੇ ਤੁਹਾਨੂੰ ਪਤਾ ਕੱਪੜੇ ਲੈ ਕੇ ਜਾਣੇ ਪੈਂਦੇ ਸਾ। ਭਾਵੇਂ ਇੱਕ ਦਿਨ ਵਾਸਤੇ ਜਾਣਾ, ਸੂਟ ਘੱਟੋ ਘੱਟ ਕਮ ਸੇ ਕਮ ਆਪਣੇ ਕੋਲ ਤਿੰਨ ਹੋਣ, ਜੇ ਇੱਕ ਦਿਨ ਵਾਸਤੇ ਵੀ ਜਾਣਾ ਤਾਂ ਤਿੰਨ ਤੋਂ ਚਾਰ ਸੂਟ, ਬੱਚੇ ਦੇ ਤਾਂ ਫਿਰ ਵੱਧ ਹੀ ਹੋਣੇ ਚਾਹੀਦੇ ਆ। ਚਲੋ ਜੀ, ਕਰਦੇ ਹਾਂ ਆਪਾਂ ਪੈਕਿੰਗ। ਤੁਸੀਂ ਬਾਹਰ ਜਾਓ ਬੇਟਾ, ਮੈਂ ਕੰਮ ਕਰਦੀ। ਚਲ ਜਾਏ ਨਾ, ਨਹੀਂ ਮੇਰਾ ਪੁੱਤ ਆਪੇ ਮੰਮਾ ਨੂੰ ਆਉਂਦਾ ਹੀ ਨਹੀਂ, ਡਿਸਟਰਬ ਨਹੀਂ ਕਰਦਾ ਨਾ। ਲਓ ਜੀ, ਚਲੋ ਕਰਦੇ ਪੈਕਿੰਗ। ਓਕੇ, ਚਲੋ ਚਲੋ ਤੁਸੀਂ ਜਾਓ। ਕੱਪੜੇ ਵੀ ਪਾਣੇ। ਸਭ ਤੋਂ ਪਹਿਲਾਂ ਆਪਾਂ ਇਹਦੀ ਜਿਹੜੀ ਫੌਜੀ ਵਾਲੀ ਡਰੈਸ ਆ ਉਹ ਸਾਂਭਦੇ ਆ।
ਕਿਉਂਕਿ ਹੁਣ ਤਾਂ ਅਗਲੇ ਸਾਲ ਤੇ ਗੱਲ ਗਈ, ਅਗਲੇ ਸਾਲ ਆਊਗੀ ਤਾਂ ਠੀਕ ਆ, ਨਹੀਂ ਮੈਂ ਇਹਦੀਆਂ ਸਾਰੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਨੇ, ਤੁਹਾਨੂੰ ਦੱਸਿਆ ਹੀ। ਦਿੰਦੀ ਤਾਂ ਮੈਂ ਹੈ ਨਹੀਂ ਕਿਸੇ ਨੂੰ, ਆਪਾਂ ਇਹ ਚੀਜ਼ਾਂ ਸਾਰੀਆਂ ਸਾਂਭ ਹੀ ਲੈਂਦੀ। ਚਲੋ ਇੱਧਰੋਂ ਹੁਣ ਸੈੱਟ ਕਰਦੇ ਹਾਂ ਅਲਮੀਰਾ ਜੀ। ਆ ਮੈਂ ਅੱਸੀ ਪੂਣਾ ਦੀ ਸੈੱਟ ਕਰਾਂਗੇ, ਬਹੁਤਾ ਤਾਂ ਨਹੀਂ ਹੁੰਦਾ, ਨਹੀਂ ਆਪਣੇ ਕੋਲ ਅੱਜ ਟਾਈਮ ਹੈਗਾ। ਆ ਇਹਦਾ ਖਾਣ ਪੀਣ ਵਾਲਾ ਡੱਬਾ ਵੀ ਅਰੇ ਆਈ ਬਾਹਰ ਰੱਖਦੀ, ਫਿਰ ਇਹ ਸਾਰਾ ਪ੍ਰੋਬਲਮ ਪੈ ਜਾਂਦਾ। ਸੋ ਆਪਾਂ ਨੂੰ ਵਿੱਚ ਹੀ ਐਡਜਸਟ ਕਰਨਾ ਪੈਂਦਾ। ਇਹਦੇ ਟਾਵਲ ਟੂਵਲ ਛੋਟੇ ਹੁੰਦੇ ਵਾਲੇ ਬਹੁਤ ਸਮਾਨ ਉਹ ਵੀ ਪਿਆ। ਹੋ ਗਈ ਕਲੀਨ ਜਿਹੜੀ ਇੰਨੀ ਮੈਸੀ ਸੀਗੀ। ਦੇਖੋ ਆਹੀ ਖਾਨਾ ਮੈਸੀ ਸੀ, ਉਹ ਤਾਂ ਪਹਿਲਾਂ ਹੀ ਆਲਰੇਡੀ। ਇਹਦੇ ਸ਼ੂ ਕਲੈਕਸ਼ਨ ਵੀ ਦਿਖਾਉਂਗੀ ਤੁਹਾਨੂੰ ਮੈਂ ਇੱਕ ਦਿਨ। ਉਹ ਇਹਦਾ ਸਰਦੀ ਦਾ ਸਟਾਕ ਹੈ, ਇਹਦੇ 'ਚ ਪਾਇਆ ਹੋਇਆ ਦੋਨਾਂ 'ਚ। ਇਹਦੇ ਵਿੱਚ ਇਹਦੇ ਜਿਵੇਂ ਗਿਫਟ ਵਗੈਰਾ ਜਾਂ ਛੋਟੇ ਮੋਟੀ ਚੀਜ਼ਾਂ ਨੇ ਨਾ ਡਰਾਅ ਦੇ ਵਿੱਚ, ਤੇ ਆਹ ਇਹਦੇ ਜਿਹੜੇ ਤੁਹਾਨੂੰ ਦੱਸਾਂ ਪਟਕੇ, ਆਹ ਚੀਜ਼ ਸੈੱਟ ਕਰਤੀ ਆਪਾਂ। ਸੋ ਇਹਦੇ ਰੈਡੀ ਹੋ ਗਈ ਅਲਮੀਰਾ। ਲਓ ਜੀ, ਹੁਣ ਆਪਾਂ ਕਰਦੇ ਹਾਂ ਆਪਦੀ ਪੈਕਿੰਗ। ਆਹ ਇਹਦੇ 'ਚ ਡੱਬਾ ਵੀ ਰੱਖਤਾ ਖਾਣ ਪੀਣ ਵਾਲਾ। ਲਓ ਜੀ, ਬੇਬੀ ਦੀ ਅਲਮੀਰਾ ਕਰਤੀ ਸੈੱਟ। ਕੰਮ ਤਾਂ ਛੋਟੇ ਛੋਟੇ ਨਿਕਲ ਹੀ ਆਉਂਦੇ। ਕੰਮ ਕਰਨ ਕੀ ਆਈ ਸੀ ਮੈਂ? ਚੁੰਨੀਆਂ ਲੈਣ ਆਈ ਸੀ, ਚੁੰਨੀਆਂ ਦੀ ਅਲਮੀਰੇ 'ਚ ਪਈਆਂ ਸੀਗੀਆਂ। ਕਰਦੀ ਕਰਦੀ ਇਹਦੀ ਅਲਮੀਰਾ ਵੀ ਸੈੱਟ ਕਰਤੀ। ਮੇਰੇ ਕੰਮ ਦੇਖ ਲਓ, ਮੈਂ ਤਾਂ ਜਿਹੜਾ ਕੰਮ ਹੱਥ 'ਚ ਆਇਆ ਨਾ ਉਹਨੂੰ ਦੱਬ ਦਿੰਦੀ ਨਾ, ਕਰ ਲਾਵਣਾ। ਚਲੋ ਜੀ, ਹੁਣ ਕਰਕੇ ਉਹਨੇ ਪੈਕਿੰਗ ਆਪਾਂ। ਲਓ ਜੀ, ਟਾਈਮ ਹੋ ਗਿਆ ਪੰਜ ਵਜੇ ਦਾ ਤੇ ਆਪਾਂ ਹੋ ਗਏ ਰੈਡੀ। ਤੁਹਾਨੂੰ ਪਤਾ ਹੀ ਹੈ ਅੱਜ ਕਿੱਥੇ ਜਾਣਾ ਆਪਾਂ। ਆਪਾਂ ਚੱਲੇ ਰੱਖੜੀ ਬੰਨਣ ਤੇ ਇੱਕ ਆਪਣਾ ਦੋ ਜਗ੍ਹਾ ਜਾ ਕੇ ਆਵਾਂਗੇ ਆਪਾਂ, ਤੇ ਦੇਖਦੇ ਆ ਬਾਕੀ ਦੂਜੀ ਜਗ੍ਹਾ ਜਾਏਗਾ ਤਾਂ ਉਹ ਵੈਸੇ ਇੱਕ ਜਗ੍ਹਾ ਤਾਂ ਅੱਜ ਤਾਂ ਚੱਲੇ। ਹੁਣ ਆਪਾਂ ਰੱਖੜੀ ਬੰਨਣ। ਸੋ ਪੰਜ ਵੱਜ ਗਏ, ਦੋ ਘੰਟੇ ਦਾ ਘੱਟੋ ਘੱਟ ਡੇਢ ਤੋਂ ਪੌਣੇ ਦੋ ਘੰਟੇ ਆਪਾਂ ਨੂੰ ਲੱਗਦੇ ਨੇ ਜਾਣ ਤੇ। ਤੇ ਜਾ ਜੱਪ ਵੀ, ਜੱਪ ਕਹਿੰਦਾ ਮੈਂ ਤਾਂ ਜੀਨ ਨਹੀਂ ਪਾਣੀ, ਗਰਮੀ ਸੀ ਨਾ ਵੈਸੇ, ਤੇ ਇਹਨੇ ਕਹਿੰਦਾ ਮੈਂ ਤਾਂ ਸਿੰਪਲ ਕੱਪੜੇ ਹੀ ਪਾਉਣੇ ਆ। ਸੋ ਆਪਾਂ ਉਹਦੇ ਸਿੰਪਲ ਕੱਪੜੇ ਹੀ ਪਵਾਤੇ ਆ। ਇੱਕ ਮਿੰਟ, ਏਸੀ ਆਫ ਕਰਨਾ ਜੀ ਮੈਂ। ਲਓ ਜੀ, ਏਸੀ ਆਫ ਕਰ ਗਈ। ਚਲੋ ਜੀ, ਇਹ ਮੇਰਾ ਪਰਸ ਦੇਖਿਆ ਹੋਊਗਾ ਤੁਸੀਂ, ਬਰਥਡੇ ਤੇ ਹਸਬੰਡ ਨੇ ਗਿਫਟ ਦਿੱਤਾ ਸੀ, ਸੋ ਆਪਾਂ ਉਹ ਲਿਆ, ਕਿਉਂਕਿ ਨਾ ਤੁਹਾਨੂੰ ਪਤਾ ਸਮਾਨ ਤਾਂ ਪਾਉਣਾ ਹੀ ਪੈਂਦਾ ਆਪਾਂ ਨੂੰ ਨਾਲ। ਚਲੋ ਜੀ, ਚੱਲਦੇ ਹਾਂ ਆਪਾਂ। ਸੌਰੀ, ਕੋਈ ਹੋਰ ਚੀਜ਼ ਤਾਂ ਲੈਣ ਵਾਲੀ ਹੈ ਨਹੀਂ ਨਾ। ਚਲੋ ਜੀ, ਤਿਆਰ ਆਪਾਂ ਤਾਂ। ਜੱਪ ਵੀ ਵਿਖਾਨੀ ਤੁਹਾਨੂੰ। ਕਰੋ ਵੀ ਕਹਿੰਦਾ ਤੁਸੀਂ ਵੀ ਕਰੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ ਮੰਮੀ ਤੁਸੀਂ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਕਰਕੇ ਸਤਿ ਸ਼੍ਰੀ ਅਕਾਲ, ਠੀਕ ਹੈ। ਲਓ ਜੀ, ਆਪਾਂ ਹੋ ਗਏ ਤਿਆਰ। ਸੋ ਆਪਾਂ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗੂ। ਵੀਡੀਓ ਤੇ ਇੱਕ ਫੋਟੋ ਤਾਂ ਬਣਾਉਣੀ ਅਜੇ। ਮੈਂ ਨਾ ਜ਼ਰੂਰੀ ਚੀਜ਼ਾਂ ਨਾ ਭੁੱਲ ਜਾਈਏ, ਆਪਾਂ ਉਹ ਰੱਖ ਲਈਏ ਦਾ ਮਤਲਬ ਕਿਉਂਕਿ ਜਾਣ ਵੇਲੇ ਤੁਰ ਪਏ ਤਾਂ ਉਸ ਤੋਂ ਬਾਅਦ ਤਾਂ ਕੋਈ ਟਾਈਮ ਨਹੀਂ ਲੱਗਦਾ। ਇੱਕ ਵਾਰੀ ਤੁਰਨ ਦੀ ਗੱਲ ਹੁੰਦੀ ਹੈ। ਸੋ ਆਪਾਂ ਲਓ ਜੀ ਆਪਾਂ, ਉਹ ਸੌਰੀ, ਧੁੱਪ ਬਹੁਤ ਤੇਜ਼ ਹੈ ਪੰਜ ਵਜੇ। ਤੇ ਆਪਾਂ ਲਓ ਜੀ ਆਜੋ ਬਣਾ ਲਈਏ ਇੱਕ ਅੱਧੀ ਰੀਲ ਵਗੈਰਾ ਬਣਾਉਂਦੇ ਆਪਾਂ, then ਚੱਲਾਂਗੇ ਹਸਬੈਂਡ ਹੋਰੇ। ਲਓ ਜੀ, ਫੋਟੋ ਸ਼ੂਟ ਕੰਪਲੀਟ ਹੋ ਗਿਆ ਤੇ ਪਸੀਨੇ ਵੀ ਦੇਖ ਲਓ
ਕੀ ਕੀ ਕਰੇ, ਪਲੱਗ ਬੰਦ ਕਰ ਜਿਹੜੇ ਤਾਰ ਪਾਈ ਉਹਨੂੰ ਬੰਦ ਕਰਕੇ ਛੱਡ ਦਿਓ ਐਮ ਕੱਢ ਕੇ ਉਹ ਕਰ। ਨਹੀਂ, ਬੰਦ ਹਟੇ ਨਹੀਂ। ਨਹੀਂ ਹਟ।
ਭਿੱਜ ਗਏ। ਫੋਟੋ ਸ਼ੂਟ, ਹਲਕੀ ਫੁਲਕੀ ਰੀਲ ਵਗੈਰਾ ਬਣਾਈਆਂ ਨੇ। ਚਲੋ ਜੀ, ਰੈਡੀ ਆਪਾਂ ਹੋ ਗਏ ਤੇ ਹੁਣ ਆਪਾਂ ਤੁਰਦੇ ਹਾਂ। ਪਸੀਨਾ ਤਾਂ ਸੁੱਕ ਹੀ ਜੂਗਾ ਗੱਡੀ ਤਾਂ, ਗੱਡੀ ਰੈਡੀ ਏ। ਭਾਵੇਂ ਇੱਕ ਦਿਨ ਵਾਸਤੇ ਜਾਣਾ ਹੋਵੇ ਤੇ ਭਾਵੇਂ ਜਾਣਾ ਹੋਵੇ ਦਸਾਂ ਦਿਨਾਂ ਵਾਸਤੇ, ਸਮਾਨ ਸਾਡਾ ਓਨਾ ਹੀ ਹੁੰਦਾ। ਚਾਹੀਦੀ ਆਪਾਂ ਪੀਨੇ ਪਾਣੀ। ਚਲੋ ਜੀ, ਤਾਂ ਪੀਏ ਪਾਣੀ। ਹਾਂਜੀ, ਆਪਾਂ ਪੀਨੇ ਪਾਣੀ। ਜੱਪ ਵੀ ਸਾਰਾ ਦਿਨ ਪਾਣੀ ਪਾਣੀ ਕਰਦਾ ਰਹਿੰਦਾ ਮੇਰੇ ਵਾਂਗੂ, ਪਾਣੀ ਪਾਣੀ। ਲਓ ਜੀ ਜੀ ਜਪ ਜੋਤਾ ਬੈਠਾ ਵਿੱਚ ਕਾਰ ਦੇ ਪਹਿਲਾਂ ਹੀ ਬਹਿ ਗਿਆ। ਹਾਏ ਹਾਏ ਕਰੋ ਬੇਟਾ, ਹਾਏ। ਜੱਪ ਦੇ ਵਿੱਚ ਪਹਿਲਾਂ ਹੀ ਸੱਜ ਕੇ ਬਹਿ ਗਿਆ।
ਚਲ ਠੀਕ ਹੈ, ਚਲੋ।
ਦੱਸੋ ਕਿਹਨੂੰ ਲੈ ਕੇ ਜਾਏਗਾ?
ਬਾਏ Bye bye.
ਦੱਸੋ। ਮੈਨੂੰ ਲੈ ਜਾਓ।
ਚਲ ਠੀਕ ਹੈ।
ਚਲੋ ਜੀ, ਚੱਲੇ ਹੁਣ ਆਪਾਂ। ਬਾਏ ਕਰਾਂਗੇ ਪੁੱਤ ਦਾਦੀ ਜੀ ਨੂੰ। ਬਾਏ ਨਹੀਂ ਕਰਨੀ?
ਨਹੀਂ।
ਲਓ ਬਾਏ ਕਰੋ, ਬਾਏ
ਬਾਏ ਦਾਦੀ।
ਦਾਦੀ, ਬਾਏ
ਬਾਏ।
ਲਓ ਜੀ, ਆਪਾਂ ਮੇਨ ਹਾਈਵੇ ਤੇ ਆ ਗਏ ਹਾਂ। ਹੁਣ ਸੌਖਾ, ਪਿੰਡਾਂ ਵਾਲੀਆਂ ਸੜਕਾਂ ਹੀ ਸਿੰਗਲ ਰੋਡ ਹੁੰਦੇ ਆ, ਤੁਹਾਨੂੰ ਪਤਾ। ਬੱਦਲ ਵੇਖੋ ਕਿੰਨੇ ਸੋਹਣੇ ਲੱਗੇ ਜਾਂਦੇ ਆ। ਟ੍ਰੈਫਿਕ ਹੁੰਦੀ ਹੈ ਸਿੰਗਲ ਰੋਡ ਤੇ ਇੱਥੇ, ਫਿਰ ਡਬਲ ਹੋ ਗਏ ਹੁਣ। ਲਓ ਜੀ, ਆਪਾਂ ਮੇਨ ਹਾਈਵੇ ਤੇ ਆ। ਜਿਹੜੇ ਨਾ ਸਿੰਗਲ ਰੋਡ ਹੁੰਦੇ, ਭੀੜ ਹੁੰਦੀ ਆ, ਸੋ ਆਪਾਂ ਸਿੰਗਲ ਰੋਡ ਦੇ ਉੱਤੇ ਕੋਈ ਕਲਿੱਪ ਨਹੀਂ ਲਈ। ਸੋ ਹਾਈਵੇ ਤੇ ਆ ਗਏ ਆਪਾਂ, ਤਾਂ ਕਰਕੇ ਮੈਂ ਕਿਹਾ ਚਲੋ ਕਲਿੱਪ ਲੈ ਲਈਏ। ਤੇ ਟਾਈਮ ਹੋ ਗਿਆ ਬਸ ਛੇ ਵਜੇ ਚ ਦਸ ਕੁ ਮਿੰਟ ਪਏ ਆ। ਹੋਪ ਹੈ ਕਿ I think ਸੱਤ ਤੋਂ ਉੱਪਰ, ਸਵਾ ਕੁ ਸੱਤ ਤੱਕ ਪਹੁੰਚ ਜਾਂਗੇ ਆਪਾਂ। ਤੇ ਹਾਂਜੀ ਬੇਟਾ, ਜਪਜੋਤ ਸਿੰਘ ਬਰਾੜ, ਕੋਈ ਸਤਿ ਸ਼੍ਰੀ ਅਕਾਲ ਨਹੀਂ, ਕੋਈ ਕੁਛ ਨਹੀਂ ਹੈ। ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਪਹੁੰਚ ਗਏ ਮਲੋਟ। ਰੱਖੜੀ ਕਰਕੇ ਦੇਖੋ ਕਿੱਦਾਂ ਸਜਾਈਆਂ ਹੋਈਆਂ ਦੁਕਾਨਾਂ। ਬੇਟਾ, ਰੱਖੜੀ ਕਰਕੇ ਸਜਾਵਟ ਕੀਤੀ ਹੋਈ ਹੈ ਇੰਨੀ। ਸ਼ਹਿਰਾਂ ਦੇ ਵਿੱਚ ਤੇ ਇਦਾਂ ਹੀ ਕੀਤੀ ਹੁੰਦੀ ਹੈ। ਮੰਡੀ ਅੱਜ ਆਪਾਂ ਗਏ ਨਹੀਂ, ਮੰਡੀ ਵੀ ਸੱਜੀ ਹੋਣੀ ਆਪਣੀ ਨਾ। ਤੁਸੀਂ ਗਏ ਸੀ? ਸੱਜੀ ਹੋਊਗੀ ਮੰਡੀ ਵੀ। ਦੇਖੋ ਕਿੰਨੇ ਵਧੀਆ ਸਜਾ ਕੇ ਰੱਖਦੇ ਹੈਗੇ ਨਾ।
ਜੀ ਆ ਗਏ ਆਪਾਂ Abohar.
Door. Water.
ਕਿੱਥੇ ਆ ਗਏ ਆਪਾਂ?
Water.
Abohar. ਲਓ ਜੀ, ਆਪਾਂ ਪਹੁੰਚ ਗਏ ਆ। ਅਜੇ ਤਾਂ ਆਪਾਂ ਸ਼ਹਿਰ 'ਚ ਹੀ ਤੁਰੇ ਫਿਰਦੇ ਆ।
Mappy.
ਕੀ ਲੈਣਾ ਤੂੰ ਕਹੀਏ ਨਾ?
Mappy.
ਬਰਫੀ ਬੇਟਾ ਲਵਾਂਗੇ ਆਪਾਂ, ਹੁਣ ਠਹਿਰਾਂਗੇ ਇੱਥੇ।
ਕਿਹੜੀ ਖਾਣੀ ਹੈ, ਵਾਈਟ ਕਿ ਬਰਾਊਨ?
ਕਿਹੜੀ ਬਰਫੀ ਖਾਂਦੇ ਹੁੰਦੇ ਹੋ?
Meow.
Brown ਰੋਸਟਡ ਖਾਂਦਾ,
brown ਖਾਣੀ ਆ।
Meow.
Brown ਹੀ ਲੈ ਲਓ ਜੀ।
Meow papa.
ਜਬ ਜਦ ਦੇ ਪਾਪਾ ਤਾਂ ਉਹ ਜਾਂਦੇ ਆ ਉੱਥੇ ਦੁਕਾਨ ਤੇ, ਚੱਲੇ ਸ਼ੋ ਹੋਟਲ ਤੇ ਲੈਣ ਡੱਬਾ। ਰੱਖੜੀਆਂ ਤਾਂ ਆਪਾਂ ਗੋਨਿਆਣੇ ਤੋਂ ਹੀ ਬਾਏ ਕਰ ਲਈਆਂ ਸੀ, ਇੱਥੇ ਵੀ ਬਾਹਰ ਲੱਗੀਆਂ ਹੋਈਆਂ। ਸਾਰੇ ਪਾਸੇ ਹੀ ਅੱਜ ਕੱਲ੍ਹ ਤਾਂ ਸਜਾਵਟ ਹੋਈ ਪਈ ਹੈ ਦੇਖੋ।
Me. Mati me.
Hotel ਤੇ ਵੀ ਭੀੜ ਹੀ ਆ।
Day.
ਤਿਉਹਾਰ ਤਾਂ ਤਿਉਹਾਰ ਹੀ ਆ, ਚਾਹੇ ਰੱਖੜੀ ਦਾ ਚਾਹੇ Diwali ਦਾ ਨਾ, ਸਾਰੇ ਤਿਉਹਾਰ ਹੀ ਮਨਾਏ ਜਾਂਦੇ ਆ।
Day. Day. Fa. Boom.
ਬਹੁਤ ਸੋਹਣੀਆਂ ਰੱਖੜੀਆਂ ਟੰਗੀਆਂ ਹੋਈਆਂ ਇੱਥੇ।
Boom.
ਲਓ ਜੀ, ਆ ਗਏ ਆਪਾਂ ਘਰੇ।
Dade mamu.
ਮਾਮੂ ਆ ਘਰ ਆਪਣਾ ਮਾਮੂ। ਚਲੋ, ਨਾਨੀ ਤੇ ਨਾਨੂ ਖੜੇ ਆ ਸਾਡੇ ਸਵਾਗਤ ਲਈ, ਪਹਿਲਾਂ ਖੜੇ ਆ। ਸਤਿ ਸ੍ਰੀ ਅਕਾਲ। ਤੂੰ ਵੀ ਬੁਲਾਓ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡੈਡੀ। ਠੀਕ ਆ, ਚਲੋ।
ਮੈਂ ਪੱਟੀ ਕਰਾਉਣ ਜਾਣਾ, ਮੈਂ ਤੁਹਾਡੇ ਮਾਰਾ ਬੈਠਾ।
ਅਸੀਂ ਪਹਿਲਾਂ ਆ ਗਏ ਵਾਵਾ।
ਮੈਂ ਇਹਨਾਂ ਨੂੰ ਵਿਖਾ ਕੇ ਜਾਣਾ।
ਆ ਜਾਓ, ਆ ਜਾਓ। ਮਿੱਠੂ, ਮਿੱਠੂ, ਤੁਸੀਂ ਤਾਂ ਆਏ ਫਿਰਦੇ ਹੋਏ। ਮਿੱਠੂ ਤਾਂ ਆਜ਼ਾਦ ਪੰਛੀ ਹੋਏ ਫਿਰਦਾ। ਲੈ ਵੇਖੋ, ਮਿੱਠੂ ਆ। ਡਾਲਰ, ਡਾਲਰ ਕਾਕੇ ਕੀ ਕਰਦੇ ਹੋਏ? ਆਜੋ, ਆਜੋ ਡਾਲਰ, ਆਜੋ, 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 ਆਜੋ।
ਚੱਲ ਬਸ ਬਸ ਬਸ,
ਡਾਲਰ ਨੂੰ ਤਾਂ ਚਾਅ ਚੜ ਗਿਆ।
ਚਲੋ ਚਲੋ, ਇਹ ਤੋਂ
ਬਚ ਬਚ ਬਚ, ਠੀਕ, ਓਕੇ ਓਕੇ, ਆ ਗਈ, ਆ ਗਈ, ਮੈਂ ਆ ਗਈ।
ਉਹ ਤੇਰੀ। ਚੱਲ ਬਸ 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 ਬਸ, ਚਲੋ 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 ਚਲੋ, ਅੰਦਰ ਹੀ ਲੈ ਜਾ ਅੰਦਰ।
ਸਵਾਗਤ ਤਾਂ ਪੂਰਾ ਕਰਦਾ ਡਾਲਰ। ਚਲੋ ਬਸ ਕਰੋ ਡੋਲੂ।
ਚਲੋ ਚਲੋ ਚਲੋ।
ਚਲੋ, ਡਾਲਰ ਕਮਲਾ ਹੋ ਗਿਆ ਹੁਣ। ਲਓ ਜੀ, ਆ ਗਏ।
ਚਲ ਪੁੱਤ, ਤਾਂ ਬਹਿ ਜਾ।
ਏਸੀ ਤਾਂ ਚੱਲੀ ਜਾਂਦਾ।
ਲੋ ਲੋ।
ਡੋਲੂ ਆ ਗਿਆ।
ਉਹ
ਨਾ ਕਰਕੇ ਆ ਜਾ, ਮੇਰਾ ਜੋਲਾ।
ਇੱਧਰ ਆ, ਇੱਧਰ ਆ,
ਲਓ ਜੀ, ਲੋ, ਡੋਲੂ ਕਾਕਾ ਕਿੰਨਾ ਛਾਣਾ ਵੇਖਣਾ ਤੁਸੀਂ, ਬਹੁਤ ਸ਼ਾਨਾ।
ਇੱਧਰ ਆ।
ਬਹਿ ਜਾ ਹੁਣ ਚੁੱਪ ਕਰਕੇ, ਮੈਂ ਹੱਥ ਧੋ ਕੇ ਆਉਂਦੀ ਆ।
ਬਹਿ ਜਾ, ਬਹਿ ਜਾ, ਬਸ ਬਸ
ਬਹਿ ਜਾ ਚੁੱਪ ਕਰਕੇ। ਬਚ ਬਚ, ਹੁਣ ਮੈਂ ਹੱਥ ਧੋ ਕੇ ਆਉਂਦੀ ਵਾਰ ਵਾਰ ਫੇਰ।
ਹੋ ਬਸ।
ਮੈਂ ਹੱਥ ਧੋ ਕੇ ਆਵਾਂ।
ਮੇਰੇ ਹਿਸਾਬ ਨਾਲ
ਤੂੰ ਆਪਦੇ ਭਰਾ ਨੂੰ
ਪਾਣੀ ਜਿਹਾ ਨਿਕਲਦਾ।
ਪਾਣੀ ਇਹ ਜ਼ਖਮ ਕਰਕੇ ਨਿਕਲੂਗਾ ਜੀ।
ਦਿਖਾਇਓ।
ਨਾ ਉਹ ਪਿੱਛੇ ਹੋ।
ਹਲਕਾ ਜਿਹਾ ਹੀ ਹੈ ਜ਼ਖਮ ਤਾਂ, ਮਾੜਾ ਜਿਹਾ ਹੀ ਰਹਿ ਗਿਆ ਨਾ, ਨਾ ਮਾਤਰ ਜਿਹਾ ਹੀ ਰਹਿ ਗਿਆ ਜੀ।
ਹੱਥ ਨਾ ਲਾਈ। ਹਾਂ।
ਥੋੜਾ ਜਿਹਾ ਟਾਈਮ ਲੱਗੂਗਾ ਜੇ ਹੋਰ ਫਿਰ ਲੱਗੂਗਾ, ਪਰ ਆਰਾਮ ਆ ਜਾਊਗਾ।
ਨਹੀਂ, ਉਹਦਾ ਕੀ ਜਵਾਬ?
ਪਰਸ ਫੜਾ। ਲਓ ਜੀ, ਬਾਈ ਸਾਹਿਬ ਤਾਂ ਹੁਣ ਆਏ ਆ ਸਾਡੇ ਬਾਈ ਸਾਹਿਬ। ਮਾਮੂ ਨੂੰ ਸਤਿ ਸ਼੍ਰੀ ਅਕਾਲ ਕਰੋ ਪੁੱਤ, ਮਾਮੂ ਨੂੰ ਸਤਿ ਸ਼੍ਰੀ ਅਕਾਲ ਕਰ ਦੋ।
ਨਾ ਨਾ।
ਨਾ ਮਾਰੀ ਨਾ ਜਾ, ਇਹ ਤਾਂ ਬਾਹਲਾ ਪਿਆਰਾ ਬੱਚਾ। ਉਹ ਚੜ ਗਿਆ ਉੱਤੇ, ਛਿੱਤਰ ਡਰਦਾ ਚੜ ਗਿਆ। ਸਤਿ ਸ਼੍ਰੀ ਅਕਾਲ ਕਰਦੇ ਪੁੱਤ, ਸਤਿ ਸ਼੍ਰੀ ਅਕਾਲ।
ਹੈਲੋ ਕਰ, ਹੈਲੋ।
ਹੈਲੋ ਵੀ ਕਰ ਲਓ, ਹੈਲੋ ਸੇ ਹੈਲੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨਾ ਖਾਲਾ ਖਾਲਾ ਖਾਲਾ।
ਇਹ ਆਇਆ ਬਾਹਰੋਂ, ਕਿਤੇ ਕੰਮ ਗਿਆ ਸੀ ਦੂਰੋਂ, ਹੁਣ ਆਇਆ। ਲਓ ਜੀ, ਮਿੱਠੂ ਨੂੰ ਤਾੜਦੇ ਆ।
ਆਜਾ, ਆਜੋ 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 ਆਜੋ। ਆਉਂਦਾ ਨਹੀਂ ਅੱਜ ਵੇਲ ਦਾ। ਆ ਜਾ ਅੰਦਰ, ਬਾਹਰ ਚੱਲੀਏ, ਬਾਹਰ ਚੱਲੀਏ। ਚਲੋ ਚਲੋ ਚਲੋ, ਬਾਹਰ ਚੱਲੀਏ। ਚਲੋ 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 ਚਲੋ, ਚੱਲ। ਵੇਖੀ ਮੇਰੇ ਮੋਢਿਆਂ ਤੇ ਚੜਦਾ। ਚੱਲ ਆ ਜਾ। ਏ ਉਹ ਜੀ ਨਹੀਂ ਕਰਦਾ।
ਕਹਿੰਦਾ ਵੜਨਾ ਨਹੀਂ ਅੰਦਰ।
ਪਿੰਜਰੇ 'ਚ ਜਾਣ ਨੂੰ ਜੀ ਕਰਦਾ।
ਇਹ ਕਹਿੰਦਾ ਗੈਸਟ ਆਇਆ ਅੱਜ, ਮੈਂ ਵੀ ਬਾਹਰ ਰਹਿਣਾ।
ਆ ਜਾ ਆਜੋ, ਬਾਹਰ ਚੱਲੀਏ, ਆਜੋ, ਬਾਹਰ ਚੱਲੀਏ। ਉਹ ਬਾਹਰ ਚੱਲੀਏ, ਬਾਹਰ ਬਾਹਰ ਚੱਲੀਏ, ਬਾਹਰ ਚੱਲੀਏ, ਬਾਹਰ। ਚਲੋ ਚਲੋ ਚਲੋ
ਉਹ ਵੜ ਗਿਆ, ਕਿੱਡਾ ਸਿਆਣਾ। ਮੰਮੀ ਪੂਰਾ ਹੀ ਸਿਆਣਾ ਵੇਖੀ ਮਿੱਠੂ। ਡੈਡੀ ਕਹਿੰਦਾ ਆ ਜਾ ਬਾਹਰ ਚੱਲ ਕੇ, ਤੇ ਮਿੰਟ 'ਚ ਬਹਿ ਗਿਆ।
ਚਲੋ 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 ਥੱਲੇ ਆ ਜਾ ਤੂੰ, ਆ ਜਾ ਤੇ ਫੇਰ ਆ ਜਾਣਾ।
ਡੋਲਰ ਵੇਖਿਓ ਕੀ ਕਰਦਾ।
ਆ ਜਾ, ਆ ਜਾ ਤੂੰ,
ਬੈਠ ਜਾ ਤੂੰ ਉੱਤੇ, ਨਾਨੂ ਕੋਲ ਬੈਠ ਜਾ ਬੇਟਾ।
ਆ ਜਾ
ਉਹ ਨੀਚੇ, ਹਾਂ ਉਹ ਨੀਚੇ, ਤੁਸੀਂ ਉੱਪਰ ਬੈਠ ਜਾਓ।
ਤੂੰ, ਆ ਜਾ। ਨਹੀਂ ਤੇ ਤੂੰ ਨੇ ਆ ਜਾਣਾ ਤੇ ਮੈਂ ਕਰਦਾ।
ਜਪ ਉੱਪਰ ਬੈਠ ਜਾਓ ਬੇਟਾ। ਹੈਂ?
ਪੰਦਰਾਂ ਅਗਸਤ ਤੇ ਫਿਰ ਫੌਜੀ ਬਣਿਆ ਸੀ ਤੂੰ? ਫੌਜੀ ਬਣਿਆ ਸੀ, ਫੌਜੀ ਬਣਿਆ ਸੀ।
ਹਾਂ ਨਹੀਂ ਬੇਟਾ, ਹਾਂਜੀ ਬੋਲਣਾ, ਹਾਂਜੀ।
ਟੋਪੀ ਵੀ ਨਹੀਂ ਸੀ। ਹਾਂ, ਹਮ। ਫਿਰ ਅੱਜ ਲਿਆ ਸੂਟ? ਲੈ ਕੇ ਨਹੀਂ ਆਇਆ?
ਉਹ ਅਗਲੇ ਸਾਲ ਪਤਾ ਨਹੀਂ ਆਊਗਾ ਕਿ ਨਹੀਂ, ਇੱਕ ਸਾਲ ਹੀ ਆਊਗਾ ਲੱਗਦਾ।
ਨਹੀਂ ਪੁੱਤ, ਚਾਬੀ।
ਕਿਹੜੀ ਕਿਹੜੀ ਜਿਹੜੀ ਜਿਹੜੀ ਤੂੰ ਵਰਦੀ ਨਾਲ ਲਿਆ, ਉਹ ਕਿੱਥੇ ਆ?
ਹੈਂ?
ਘਰੇ ਰਹਿ ਗਈ ਉਹ? ਹਮ। ਹਾਂ ਹਾਂ, ਲੈ ਮੈਨੂੰ ਉਠਾਓ, ਮੈਨੂੰ ਉਠਾਓ। ਕਿਵੇਂ ਚੱਲਦੀ ਹੈ, ਕਿਵੇਂ ਚੱਲਦੀ ਹੈ? ਅੱਛਾ, ਚੱਲਦੀ ਹੈ। ਹੋਰ ਬੜੀ ਬੜੀ ਵਧੀਆ ਹੈ।
ਹਾਂ, ਸਹੀ ਹੈ, ਸਹੀ ਹੈ।
ਠਾ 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 ਠਾ।
ਦੱਸ ਤਾਂ ਦੇ, ਜੈ ਹਿੰਦ ਕਿਵੇਂ ਕੀਤਾ ਸੀ ਫਿਰ ਡਰੈਸ ਪਾ ਕੇ ਫੌਜੀ?
ਹਾਂਜੀ, ਹਾਂ, ਇੰਝ ਕੀਤਾ ਸੀ ਜੈ ਹਿੰਦ।
ਸਕੂਲ ਸਕੂਲ ਵੀ ਕਹਿੰਦਾ ਨਾਲ, ਸਕੂਲੇ ਕੀਤਾ ਸੀ ਕਹਿੰਦਾ।
ਇੰਝ ਕੀਤਾ ਸੀ ਜੈ ਹਿੰਦ। ਸਲੂਟ ਮਾਰਿਆ ਸੀ ਕਹਿੰਦਾ। ਸਲੂਟ ਮਾਰਿਆ ਸੀ? ਕਿਵੇਂ ਮਾਰਿਆ ਸਲੂਟ? ਨਹੀਂ, ਸਲੂਟ ਕਿਵੇਂ ਮਾਰਿਆ ਸੀ ਜੈ ਹਿੰਦ ਤੇ?
ਸਲੂਟ ਤਾਂ ਮਾਰ ਕੇ ਦਿਖਾ ਦੇ ਕਿਵੇਂ ਮਾਰਿਆ ਸੀ।
ਜੈ ਹਿੰਦ ਕਿਵੇਂ ਕਰਿਆ ਸੀ ਪੰਦਰਾਂ ਅਗਸਤ? ਇੰਝ ਐ ਮਾਰਿਆ,
ਲੈ ਵੇਖੋ ਕਿ ਦਿਮਾਗ ਦਿਮਾਗ ਹੀ ਬਾਹਲਾ।
ਉਹ ਮਾਰਿਆ ਸੀ ਸਲੂਟ।
ਹੂੰ। ਔਰ ਠਾ ਵਾਲੇ ਠਾ ਠਾ ਕਰਦੇ ਟਾਟੂ ਦੇ ਮਾਰਦੇ।
ਹੋ ਗਿਆ ਪੌਣੇ, ਲਓ ਜੀ, ਟਾਈਮ ਹੋ ਗਿਆ ਪੌਣੇ ਨੌ ਵਜੇ ਦਾ ਤੇ ਆਪਾਂ ਖਾਂਦੇ ਹੁਣ ਰੋਟੀ, ਡਿਨਰ ਕਰਦੇ ਹਾਂ। ਡਿਨਰ ਚ ਕੀ ਕੁਛ ਵਿਖਾਉਂਦੇ ਹਾਂ। ਲਓ ਜੀ, ਸਰ ਤਾਂ ਲੱਗ ਵੀ ਗਏ ਆ ਰੋਟੀ ਖਾਣ। ਜੱਪ, ਤੁਸੀਂ ਨਹੀਂ ਖਾਣੀ ਰੋਟੀ? ਹੈਂ? ਮੂੰਹ ਨਾਲ ਜਵਾਬ ਦਿਆ ਕਰੋ, ਐ ਨਾ ਸਿਰ ਨਾਲ ਲਾਇਆ ਕਰੋ। ਇਹ ਮਾਊ ਨਹੀਂ, ਇਹ ਮਿਰਚ ਆ ਪੁੱਤ, ਭਿੰਡੀ ਦੇ ਵਿੱਚ ਮਿਰਚ ਹੁੰਦੀ ਹੈ। ਚਲੋ ਜੀ, ਮਿਲਦੇ ਆ ਰੋਟੀ ਖਾ ਕੇ। ਲੱਗੇ ਪਿਆ ਰੋਟੀ ਖਾਣ।
ਉਹ ਜੀ ਤੁਸੀਂ ਆ ਜਾਓ ਇੱਥੇ ਮੇਰੇ ਕੋਲੇ। ਪਿੰਡ ਜਾਵਾਂਗੇ ਸਵੇਰੇ ਉਹਦੇ ਕੋਲੇ, ਉਹਦੇ ਕਾਕੇ ਦਾ ਜਨਮ ਦਿਨ ਆ ਨਾਲੇ ਸਵੇਰੇ।
लेना क्या है?
ਉਹ ਮੰਮੀ ਮੇਰੇ ਕੋਲ ਫਿਰ ਮੈਂ ਕਿਹਾ ਬੱਚਿਆਂ ਨੂੰ ਹੁੰਦਾ ਹੀ ਹੈ, ਹੈਨਾ?
बस ले ले।
ਹਾਂ,
एक पाइप तो इसकी आती है। अरे पाइप ही है, पाइप है, सही है।
ਇਹ ਆਏ, ਮੈਂ ਕਿਹਾ ਚੱਲ ਸਵੇਰੇ ਨਾਲ ਜਾ ਵੜਾਂਗੇ ਤੁਹਾਡੇ।
ਜੀ, ਟਾਈਮ ਹੋ ਗਿਆ ਪੌਣੇ ਦਸ ਵਜੇ ਦਾ। ਸਾਰੇ ਆਪਦੇ ਆਪਦੇ ਫੋਨਾਂ ਤੇ ਲੱਗੇ ਆ। ਉਧਰੋਂ ਜਪਜੋਤ ਵੇਖ ਲਓ ਆ ਲੱਗਾ, ਉਧਰੋਂ ਡੈਡੀ ਲੱਗੇ ਆ, ਹਾਂ ਉਧਰ ਲੱਗੇ ਆ, ਵਿਹਲੇ ਬੈਠੇ ਨੇ ਸਰ ਤੇ ਮੰਮੀ ਅਜੇ ਕੰਮ ਕਰੀ ਜਾਂਦੇ ਨੇ ਬਾਹਰ। ਟਾਈਮ ਹੋ ਗਿਆ ਸਾਢੇ ਨੌ ਕਿ ਪੌਣੇ ਦਸ ਹੋ ਗਿਆ? ਪੌਣੇ ਦਸ ਹੋ ਗਏ, ਸਾਢੇ ਨੌ ਅਸੀਂ ਦੁਕਾਨ ਤੇ ਜਾ ਕੇ ਆਏ ਆ। ਵੇਖੋ ਕਿੱਥੇ ਸ਼ੈ ਪਿੰਡਾਂ ਦੇ ਵਿੱਚ ਤਾਂ ਆਪਾਂ ਸੱਤ ਵਜੇ ਬਾਹਰ ਹੀ ਨਿਕਲ, ਸੱਤ ਵਜੇ ਦੇ ਅੰਦਰ ਵੜ ਜਾਂਦੇ ਆ ਤੇ ਪੌਣੇ ਨੌ ਵਜੇ, ਨੌ ਸਵਾ ਨੌ ਵਜੇ ਅਸੀਂ ਜਾ ਕੇ ਆਏ ਆ ਦੁਕਾਨ ਦੇ ਉੱਤੇ। ਇਹ ਤੋਂ ਪਹਿਲਾਂ ਵਾਲੀ ਕਲਿੱਪ 'ਚ ਤੁਸੀਂ ਦੇਖਿਆ ਹੋਣਾ, ਅਸੀਂ ਸ਼ਾਪ ਤੇ ਗਏ ਸੀਗੇ ਸਮਾਨ ਲੈਣ ਥੋੜਾ ਮੋਟਾ ਤੇ ਗੇੜਾ ਲਾ ਕੇ ਆਏ, ਨਾਲ ਰੋਟੀ ਵਗੈਰਾ ਹਜਮ ਹੋ ਗਈ। ਰੋਟੀ ਆਪਾਂ ਖਾਧੀ ਸੀ ਸਾਢੇ ਕੁ ਅੱਠ ਵਜੇ ਤੇ ਉਹ ਵੀ ਹਜਮ ਹੋ ਗਈ। ਚਲੋ ਜੀ, ਚਲੋ ਜੀ, ਮਿਲਦੇ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੇ ਬਾਕੀ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।
ਐਂ ਤੇ ਡੈਡ ਫਸ ਜੂਗਾ ਵਿੱਚ, ਇੱਧਰ ਵੀ ਫਸ ਜੂਗਾ। ਮੰਜਾ ਚੁੱਕਦੇ ਆ।